ਗੱਲ ਜੀ ਅੱਜ ਹੈਗੀ ਆਪਣੀ 26 ਤਰੀਕ ਪਤਾ ਜੀ 26 26 ਤਰੀਕ ਹੈ ਜੀ ਅੱਜ ਮੁੰਡੇ ਦਾ ਆਪਣਾ ਦਾ CHAMMI ਦਾ ਮੁੰਡਾ ਹੈ ਟਾਇਰ ਵਾਲੇ ਮਹੱਲੇ ਤੋਂ ਤੇ ਰਾਜੂ ਉਸਤਾਦ ਜੀ ਦਾ ਸ਼ਗਿਰਦ ਹੈ ਜੀ ਇਹ ਤੇ ਇਹਦਾ ਸ਼ੌਂਕ ਦੇਖਣ ਆਏ ਆ ਅੱਜ ਤੇ ਅੱਜ ਇਹਦੀ ਵਾਰੀ ਹੈ 11 ਵਜੇ ਤੇ ਹੁਣ ਖੋਲਣ ਲੱਗਿਆ ਤੁਹਾਨੂੰ ਸ਼ੌਂਕ ਦਿਖਾਉਣ ਲੱਗੇ ਆ ਠੀਕ ਹੈ ਜੀ।
ਇਹ ਮਦੀਨਾ ਨੇ ਇਹ?
ਇਹ ਮਦੀਨਾ ਨੇ ਵੀਰੇ।
ਇਹ ਮਦੀਨਾ ਨੇ ਜੀ ਆਪਣੀਆਂ।
ਬਸ ਕੱਲੇ ਕੱਲੇ ਬਣਾਉਣਾ ਯਾਰ
ਚਲੋ ਠੀਕ ਆ।
ਟਾਵਰ ਰੱਖ ਲਓ ਜੀ ਕੋਈ ਚੱਕਰ
ਆ ਨਰ ਨਹੀਂ ਇਹ?
ਇਹ ਨਰ ਵੀਰੇ।
ਸਾਰੀ ਨੇ?
ਹਾਂ ਇਹ ਨੌ ਨਰ ਨੇ ਵੀਰੇ।
ਚਲੋ ਜੀ ਛੜਾਓ ਫਿਰ
11 ਮਦੀਨਾ 9 ਨਰ ਹੈ। ਉਹ ਸਾਡੇ CHAMMI ਵੀਰ ਦੇ ਕਬੂਤਰ ਛੱਡਣ ਜਾ ਰਹੇ ਨੇ JOGINDER PARTY ਤੋਂ।
ਪਿੱਛੇ ਦੇਖ ਲਈ ਬਾਈ ਓਏ
ਟੂਰਨਾਮੈਂਟ ਦੀ ਟੁਕੜੀ ਹੈ ਇਹ। ਲੋ ਜੀ ਦੇਖਦੇ ਆ ਕਿਆ ਕਰਦੀ ਹੈ ਟੁਕੜੀ।
ਆ 11 9 ਤੇ ਖੁੱਲੇ ਨੇ ਕਬੂਤਰ
11 9 ਤੇ ਕਬੂਤਰ ਖੁੱਲੇ ਨੇ ਜੀ। ਸਵਾ ਘੰਟੇ ਦਾ ਟਾਈਮ ਹੈ ਜੀ।
ਕੱਢ ਜਾ।
ਇੱਧਰ ਆ ਲਵਲੀ ਇੱਧਰ ਆ ਲਵਲੀ ਇੱਧਰ ਆ ਤੂੰ। ਆਪੀ ਤੂੰ ਮਾਰ। ਖੇਡਣਾ ਆਪੇ ਹੀ ਖੇਡਣਗੇ।
ਓਏ ਯਾਰ ਮਾਰਨ ਦੇ। ਮਾਰ ਲਓ ਲਵਲੀ ਜੀ ਕੱਟਾ ਉਸੀ ਬਾ ਗਏ ਲੈ ਹੋ ਗਏ ਸਿੱਧੇ।
ਲੱਗ ਗਿਆ ਲੱਕੀ ਜੀ ਟਾਈਮ ਹੀ।
ਸੋ ਜਾ।
ਵੀਡੀਓ ਬਣਾਏ ਗੰਦੇ ਗੰਦੇ ਇਸ਼ਾਰੇ ਕਰ ਰਹੀ ਉਹ।
ਉਸਤਾਦ ਨੇ ਨਾ ਫਿਰ ਕੁਝ ਨਹੀਂ ਕਰਨਾ ਜੋ ਹੱਦ ਤੋਂ ਬਾਹਰ ਹੋ ਗਿਆ ਨਾ ਕੰਮ ਫਿਰ ਉਸਤਾਦ ਨੇ ਹੀ ਚੱਕਣਾ। ਦੱਸੋ ਕਿੰਨੇ ਲਵਾਣੇ ਨੇ?
ਟਾਈਮ ਹੋ ਗਿਆ ਲੱਕੀ ਵੀਰੇ।
ਚੌ- ਚਾਰ ਮਿੰਟ ਹੋ ਗਏ ਪੰਜਵਾਂ ਚੱਲ ਰਿਹਾ
ਹਾਂਜੀ ਅਨਮੋਲ ਜੀ।
ਠੀਕ ਹੈ ਜੀ।
ਦੱਸੋ ਕੋਈ ਗੱਲਬਾਤ ਬਣਾਓ ਵੀਡੀਓ ਰੋਮਾਂਚਕ।
ਬਸ ਜੀ ਬਾ ਹੁਣ ਇਹ ਚੜਾਈਆਂ ਸਾਡੇ CHAMMI ਭਾਜੀ ਦੀਆਂ।
ਕਿੰਨਾ ਟਾਈਮ ਮਾਰਨਗੇ ਕੁਛ ਅੰਦਾਜ਼ਾ?
52 ਮਿੰਟ 47 ਸੈਕਿੰਡ।
ਇਹ ਟੁਕੜੀ।
ਉਹ ਰਹਿਣ ਦੋ ਭਾਜੀ ਫਿਰ ਕਹਿੰਦੇ ਨੇ ਕਹਿ ਕੇ ਟਾਈਮ ਮਰਵਾਉਂਦੇ ਹੋ ਪਰ ਇਹ JOGINDER PARTY ਮਰਵਾ ਵੀ ਦਿੰਦੀ ਏ। ਬਾਕੀ ਠੀਕ ਹੈ ਬਸ।
ਨਹੀਂ ਨਹੀਂ ਅੱਜ ਦੀ ਟੁਕੜੀ ਦੇ ਕੀ ਟਾਈਮ ਮਾਰੇਂਗੇ ਇਹ ਤੁਹਾਡਾ
ਦੇਖੋ ਜੀ ਇਹ ਪਰਮਾਤਮਾ ਦੇ ਹੱਥ ਏ। ਸਾਡੇ ਹਿਸਾਬ ਵੀ 25 ਮਿੰਟ ਪਲੱਸ ਜਾਣੇ ਚਾਹੀਦੇ ਨੇ। ਬਾਕੀ ਦੇਖੋ ਜੀ ਪਰਮਾਤਮਾ ਦੇ ਹੱਥ। ਇਹ ਸਾਡੇ ਪ੍ਰਿੰਸ ਜੀ ਖੜੇ ਨੇ।
ਜੱਫੀ ਤਾਂ ਪਾ ਪ੍ਰਿੰਸ ਨੂੰ। ਪਾ ਯਾਰ ਪਾ।
ਇਹ ਸਾਡੇ ਵੱਡਾ ਭਰਾ ਖੜਾ ਇੱਥੇ।
ਚੱਕ ਕੇ ਦਿਖਾ ਚੱਕ ਕੇ ਦਿਖਾ। ਚੱਕ ਕੇ ਦਿਖਾ ਬਾਬੇ ਹੁਣ ਲੈ ਬੇਇੱਜ਼ਤੀ ਹੋ ਜੂਗੀ ਜੇ ਨਾ ਚੱਕਿਆ।
ਉਹ ਗਏ ਉਹ ਤਾਂ ਬਹਿ ਗਏ ਖੇਤਾਂ 'ਚ। ਉਹ ਖੇਤਾਂ 'ਚ ਬਹਿ ਗਏ ਅੱਜ।
ਦਿਖਾਇਓ ਟਾਈਮ। 5 ਮਿੰਟ 11 ਸਕਿੰਟ। ਹਾਂਜੀ Chammi ਜੀ ਕਿੱਥੇ ਰਹਿ ਗਏ ਸੀ ਅੱਜ?
ਉਹ ਥੋੜਾ ਕੰਮ ਸੀ ਬਿਜ਼ੀ ਆ ਦੁਕਾਨ ਤੇ।
ਤਰੀਕ ਤਰੀਕ
ਹਾਂ, ਹਾਂ।
ਤੇ ਤਰੀਕ ਨਹੀਂ ਸੀ ਅੱਜ।
ਅੱਛਾ ਵੈਸੇ
ਅੱਜ ਵੀ ਥੋੜਾ ਲੇਟ ਹੋ ਗਿਆ।
ਹਾਂਜੀ ਲੱਕੀ ਜੀ ਕਿਆ ਟਾਈਮ ਚੱਲ ਰਿਹਾ ਜੀ?
9:40 ਹੋ ਗਏ।
ਠੀਕ ਠੀਕ ਹੈ ਠੀਕ ਹੈ।
9:40 ਹੋ ਗਏ ਜੀ।
ਦੋਸਤੋ ਪਹਿਲੀ ਪੱਟੀ ਗਏ ਪਏ ਨੇ ਕਬੂਤਰ। ਕਿਸ ਖੂਬਸੂਰਤੀ ਨਾਲ ਗਏ ਨੇ ਤੁਸੀਂ ਵੀ ਦੇਖ ਰਹੇ ਹੋ। ਦੇਖਦੇ ਹਾਂ ਕਿੰਨਾ ਕੁ ਟਾਈਮ ਮਾਰਦੇ ਨੇ। ਭੰਗੜੇ ਪਾ ਕੇ ਦਿਖਾ ਦੇ ਯਾਰ ਇੱਕ।
ਸਾਡਾ ਪ੍ਰਿੰਸ ਬਾਈ ਭੰਗੜਾ ਪਾਊ।
ਆ ਦੇਖੀ ਯਾਰ ਗੁੱਟੀ ਦੀਆਂ ਦੋ ਕਬੂਤਰ ਆਏ ਨੇ ਕੋਲ
ਆ ਕੱਢ ਲੈ ਗੁੱਟੀ ਕੱਢ ਲੈ ਵਿੱਚੋਂ।
ਨਹੀਂ ਯਾਰ।
ਲੈ ਓਏ ਗੁੱਟੀ।
ਆਪਣੇ ਨਹੀਂ ਹੈਗੀ। ਉਹ ਆ ਮਿਊਟ ਕਰ ਯਾਰ।
ਆ ਓਏ ਦੇ ਯਾਰ ਗੁੱਟੀ।
ਗੁੱਟੀ ਦੇ ਬਣਾ
ਤੇ ਗੁੱਟੀ ਦੋ।
ਹਾਂਜੀ ਹਾਂਜੀ ਲੋ ਭਾਈ।
ਆ ਓਏ ਤੁਹਾਡੇ ਨੇ ਯਾਰ।
ਆ ਗਏ।
ਆ ਗਏ ਆਪਣੇ ਨਹੀਂ
ਨਹੀਂ ਹੈਗਾ ਵੀਰੇ ਸੁਰਖਾ ਲੰਗੋਟ ਆਪਣਾ ਨਹੀਂ ਹੈਗਾ ਵੀਰੇ। ਲੰਗੋਟ ਹੈ ਜੀ ਸੁਰਖਾ ਇਹਦਾ ਆਪਣਾ ਨਹੀਂ ਹੈ।
ਹੈਲੋ।
ਲੰਗੋਟ ਹੈ ਜੀ ਲੰਗੋਟ ਹੈ ਕੋਈ ਆਪਣਾ ਨਹੀਂ ਹੈ। ਦੇਖੀ ਵੀਰੇ ਜਿਹੜਾ ਆਪਣਾ ਹੋਏਗਾ ਦੱਸ ਦਾਂਗੇ।
ਉਹ ਯਾਰ ਮੇਰਾ ਫਰਜ਼ ਬਣਦਾ ਰਿਓ।
ਦਿਖਾਓ ਜੀ ਟਾਈਮ।
ਨਹੀਂ ਨਹੀਂ ਠੀਕ ਹੈ ਜੀ, ਠੀਕ ਹੈ। ਇਹ ਪੂਰਾ ਫਰਜ਼ ਹੈ।
ਦੂਜੀ ਟੁਕੜੀ ਕਿਹੜੀ ਹੈ ਵੀਰੇ? ਇੱਕੋ ਹੀ ਹੈ। ਅੱਛਾ ਦੂਜੀ ਵਾਲ ਤਾਂ ਭੱਜੇ।
ਕਿੰਨਾ ਟਾਈਮ ਹੈ ਜੀ?
11:25 ਤੇ ਆਏ ਨੇ ਜੀ।
ਓਏ ਅੜ ਗਿਆ ਏ।
11 ਮਿੰਟ 25 ਸਕਿੰਟ ਤੇ ਆ ਗਈ ਪੂਰੇ ਕਬੂਤਰ ਆਏ ਨੇ। ਆ ਦਿਖਾ ਦੇ।
ਗਿਆ ਪੰਜ ਹਜ਼ਾਰ ਵੀਹ ਦੇ ਵੀਹ ਆ ਗਏ ਦੇਖ ਲਓ ਜੀ।
ਆ ਜਾਓ ਓਏ ਆਓ ਯਾਰ।
ਇਹਦਾ 5000 ਰੁਪਇਆ ਗਿਆ ਜੀ।
ਆਓ ਯਾਰ।
ਆਈ ਸ਼ਰਤ ਲਾਈ ਸੀ ਨੇ ਮੈਨੇ ਪੰਜ ਪੰਜ ਹਜ਼ਾਰ
ਆਓ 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 ਆਓ।
ਲੋ ਦੋਸਤੋ
ਆ ਗਏ ਜੀ ਆ ਗਏ। 12 ਮਿੰਟ ਜੀ।
11 ਮਿੰਟ 11 ਮਿੰਟ 25 ਸਕਿੰਟ ਨੇ ਜੀ।
11 ਮਿੰਟ 25 ਸੈਕਿੰਡ।
ਮੈਂ ਤਾਂ ਪੁੱਛ ਲਾ
ਹਾਂਜੀ ਵੀਰੇ।
ਆਇਓ ਏ।
ਜੀ ਕੀ ਰਿਹਾ ਅੱਜ ਦੀ ਇਹ tournament ਦੀ ਤੁਕੜੀ ਦਾ?
ਇਹ ਜਿਹੜਾ ਅੱਜ ਖੋਲੀ ਟੁਕੜੀ ਆਪਣੀ
Chammi ਦੀ ਟੁਕੜੀ ਖੋਲੀ ਮੁੰਡੇ ਦੀ ਇਹਦੀ।
Joginder party ਦੇ ਰਾਜੂ ਉਸਤਾਦ ਜੀ ਦੇ ਸ਼ਾਗਿਰਦ ਸੀ ਇਹ ਟਾਇਰ ਵਾਲੇ ਮਹੱਲੇ ਤੋਂ।
Joginder party.
ਇਹਨਾਂ ਦੇ ਕਬੂਤਰ ਬਹੁਤ ਸੋਹਣੇ ਗਏ ਆ ਅੱਜ ਤੇ 11 ਮਿੰਟ 25 ਸਕਿੰਟ ਲਾ ਕੇ ਆਏ ਆ।
ਠੀਕ ਹੈ ਠੀਕ।
ਤੇ ਬਾਕੀ ਬੰਦ ਕਰਦੇ ਆ ਠੀਕ ਹੈ। ਬਾਕੀ ਤੁਹਾਨੂੰ ਬਣਾਉਂਦੇ ਆ ਬਾਅਦ ਚ ਵੀਡੀਓ।
ਕਬੂਤਰ ਪੂਰੇ ਆਏ ਨੇ ਜੀ?
ਹਾਂਜੀ ਕਬੂਤਰ ਪੂਰੇ ਆ।
ਚੈੱਕ ਕਰੋ ਜੀ। ਆਓ ਸ਼ੇਰੋ ਆਓ। ਨੀਲੀ ਇੱਧਰ ਮਾਰ ਨਾ ਨਾ ਗੁੱਡਾ ਬੰਦ ਕਰ ਦੇ।
ਨਰ ਕਿੰਨੇ 8 ਤੇ 7 ਤੇ
ਹੂੰ 9।
ਲਓ ਜੀ ਬਣਾਓ ਜੀ ਵੀਡੀਓ ਬਣਾਓ।
ਦੁਬਾਰਾ ਬਣਾ
ਆ ਦਿਖਾਇਓ ਜੀ।
ਦੁਬਾਰਾ ਬਣਾ ਖੜ ਜਾ ਖੜ ਜਾ ਖੜ ਜਾ ਉਰੇ ਜਾ ਖੜ ਜਾ ਖੜ ਜਾ ਖੜ ਜਾ
ਹਰ ਬੋਲ ਲਓ ਨੌ ਨੰਬਰ।
ਜਿੱਤ ਗਏ ਜੀ 5000 ਆਪਾਂ ਆਈ।
ਨੌ ਨਰ ਨੇ
ਸੀਲ ਗੁੱਟੀ ਇੱਕ।
ਠੀਕ ਹੈ ਜੀ ਠੀਕ ਓਕੇ ਹਾਂਜੀ।